Teg Bahadur ji ਮਹਾਰਾਜ ਜੋ ਤਿਆਗਮਲ ਦੇ ਰੂਪ ਦੇ ਵਿੱਚ ਨੇ, ਮਾਤਾ ਗੁਜਰੀ ਜੀ ਦੇ ਨਾਲ ਆਨੰਦ ਕਾਰਜ ਹੁੰਦੇ ਨੇ, ਵਿਆਹ ਸ਼ਾਦੀ ਹੁੰਦੀ ਹੈ। ਤੇ ਇੱਥੇ ਇੱਕ ਬੜੀ ਸਿੱਖਿਆਦਾਇਕ ਘਟਨਾ ਸਾਨੂੰ ਮਿਲਦੀ ਏ। ਜਿਸ ਵੇਲੇ ਵਿਆਹ ਸੰਪੰਨ ਹੋ ਜਾਂਦਾ ਏ, ਡੋਲੀ ਤੁਰਨ ਲੱਗਦੀ ਏ, ਭਾਈ ਲਾਲ ਚੰਦ ਜੀ ਆਪਣੀ ਧੀ ਨੂੰ ਵਿਦਾ ਕਰਦੇ ਨੇ ਔਰ ਵਿਦਾ ਕਰਦੇ ਕਰਨ ਵੇਲੇ ਦੋਵੇਂ ਹੱਥ ਜੋੜ ਕੇ ਮੀਰੀ ਪੀਰੀ ਦੇ ਮਾਲਕ ਨੂੰ ਬੇਨਤੀ ਕਰਦੇ ਨੇ, ਸਤਿਗੁਰੂ ਜੀ ਮੈਂ ਗਰੀਬ ਹਾਂ, ਤੁਹਾਡੇ ਸਾਹਮਣੇ ਮੇਰੀ ਔਕਾਤ ਕੋਈ ਨਹੀਂ ਹੈ। ਮਹਾਰਾਜ ਮੈਂ ਆਪ ਜੀ ਕੋਲੋਂ ਖਿਮਾ ਮੰਗਦਾ ਹਾਂ, ਜਿੰਨੀ ਤੁਹਾਡੀ ਸੇਵਾ ਕੀਤੀ ਜਾਣੀ ਚਾਹੀਦੀ ਸੀ ਮੈਂ ਨਹੀਂ ਕਰ ਸਕਿਆ। ਮਹਾਰਾਜ ਜੋ ਤੁਹਾਡਾ ਆਦਰ ਹੋਣਾ ਚਾਹੀਦਾ ਸੀ ਸਤਿਗੁਰੂ, ਜਿਸ ਭਾਵ ਦੇ ਨਾਲ ਜਿਸ ਢੰਗ ਨਾਲ ਤੁਹਾਡਾ ਸਵਾਗਤ ਹੋਣਾ ਚਾਹੀਦਾ ਸੀ, ਮੈਂ ਗਰੀਬ ਨਹੀਂ ਕਰ ਸਕਿਆ। ਮੇਰੇ ਕੋਲ ਮੇਰੀ ਧੀ ਹੈ ਤੇ ਦੋ ਜੋੜੇ ਕੱਪੜੇ ਨੇ, ਮੈਂ ਦੇ ਕੇ ਤੁਰ ਰਿਆ, ਨੂੰ ਪ੍ਰਵਾਨ ਕਰਿਓ, ਮੈਂ ਹੋਰ ਕੁਝ ਨਹੀਂ ਦੇ ਸਕਦਾ। ਤੇ ਕਹਿੰਦੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਨਾ ਸੰਗਤ ਜੀ, ਭਾਈ ਲਾਲ ਚੰਦ ਜੀ ਦੇ ਜੁੜੇ ਹੋਏ ਹੱਥਾਂ ਨੂੰ ਆਪਣੇ ਹੱਥਾਂ ਵਿੱਚ ਘੁੱਟ ਘੁੱਟ ਲਿਆ ਸੀ, ਗਲਵੱਕੜੀ ਵਿੱਚ ਲਿਆ ਤੇ ਕਹਿੰਦੇ ਭਾਈ ਲਾਲ ਚੰਦ ਜੀ, ਜਿਹਨੇ ਆਪਣੀ ਧੀ ਹੀ ਕਿਸੇ ਨੂੰ ਦੇ ਦਿੱਤੀ ਉਹਨੇ ਪਿੱਛੇ ਕੀ ਰੱਖ ਲਿਆ? ਸਾਨੂੰ ਕੋਈ ਦਾਜ ਦਹੇਜ ਨਹੀਂ ਚਾਹੀਦਾ, ਤੁਸੀਂ ਆਪਣੇ ਦਿਲ ਦਾ ਟੁਕੜਾ ਪਾਲ ਕੇ ਸਾਡੇ ਘਰ ਘੱਲਦੇ ਪਏ ਹੋ, ਇਹ ਤੋਂ ਵੱਡਾ ਦਾਜ ਕਿਹੜਾ ਹੋ ਸਕਦਾ ਹੈ? ਲੱਖ ਲਾਹਨਤ ਹੈ ਉਹਨਾਂ ਲੋਕਾਂ ਦੇ ਉੱਤੇ ਜਿਹੜੇ ਕਿਸੇ ਦੀ ਧੀ ਵੀ ਲੈ ਆਉਂਦੇ ਨੇ ਤੇ ਮਨ ਵਿੱਚ ਇਹ ਵੀ ਭਾਵਨਾ ਰੱਖਦੇ ਨੇ ਹੁਣ ਸਾਡਾ ਘਰ ਵੀ ਭਰ ਦੇਣਗੇ। ਉੱਥੇ ਮਹਾਰਾਜ ਨੇ ਬਚਨ ਕਹੇ ਸੰਗਤ ਜੀ, ਉਹ ਸਾਡੇ ਇਤਿਹਾਸਕ ਗ੍ਰੰਥਾਂ ਨੇ ਲਿਖੇ ਨੇ ਵੀ ਛੇਵੇਂ ਪਾਤਸ਼ਾਹ ਨੇ ਭਾਈ ਲਾਲ ਚੰਦ ਨੂੰ ਕਿਹਾ, ਜਿਨ ਆਪਣੀ ਨਿਜ ਤਨਿਆ ਦੀਨ, ਤਨਿਆ ਕਹਿੰਦੇ ਨੇ ਬੇਟੀ ਨੂੰ, ਧੀ ਨੂੰ, ਪੁੱਤਰੀ, ਜਿਹਨੇ ਆਪਣੀ ਧੀ ਹੀ ਕਿਸੇ ਨੂੰ ਦੇ ਦਿੱਤੀ, ਵਿਆਹ ਕੇ ਤੋਰ ਦਿੱਤੀ ਕਿਸੇ ਦੇ ਘਰ ਵਿੱਚ, ਤਿੰਨ ਪਾਛੇ ਕਿਆ ਰੱਖ ਲੀਨ, ਉਹਨੇ ਪਿੱਛੇ ਰੱਖ ਕੀ ਲਿਆ ਭਾਈ, ਉਹਨੇ ਤੇ ਸਾਰਾ ਕੁਝ ਦੇ ਦਿੱਤਾ। ਸੋ।